ਛੇਵੇਂ ਪਾਤਸ਼ਾਹ ਜੀ ਦੇ ਪਾ ਕੇ ਗਲ 'ਚ ਪੱਲੂ, ਭਾਈ ਆਕਲ ਗੁਰਸਿੱਖ ਦੀ ਧੀ, ਜਿਹਦੇ ਅਜੇ ਸ਼ਾਦੀ ਹੋ ਕੇ ਡੋਲਾ ਤੁਰਨਾ ਹੈ, ਉਹ ਛੇਵੇਂ ਪਾਤਸ਼ਾਹ ਨੂੰ ਇੱਕ ਅਰਦਾਸ ਕਰਨ ਲੱਗੀ ਹੈ, ਹੇ ਛੇਵੇਂ ਗੁਰੂ, ਮੀਰੀ ਤੇ ਪੀਰੀ ਵਾਲੇ ਦਾਤੇ, ਮੈਂ ਤੇਰੇ ਚਰਨਾਂ 'ਚ ਅਰਦਾਸ ਕਰਨ ਲੱਗੀ ਹਾਂ। ਮੈਨੂੰ ਇਹ ਤਾਂ ਨਹੀਂ ਪਤਾ ਵੀ ਹੁਣ ਮੇਰੀ ਅਰਦਾਸ ਤੂੰ ਕਿਵੇਂ ਸੁਣੇਗਾ, ਪਰ ਮੈਂ ਇਹ ਬੇਨਤੀ ਕਰਦੀ ਹਾਂ, ਜੇ ਤੂੰ ਅਰਦਾਸ ਨਾ ਸੁਣੀ, ਜਿਸ ਘਰੇ ਮੇਰਾ ਰਿਸ਼ਤਾ ਹੋ ਗਿਆ, ਉਹਨੇ ਭੂਤਾਂ ਪ੍ਰੇਤਾਂ ਦੇ ਉਪਾਸਕ, ਉਹ ਮਾਲਕ ਗੁਰੂ ਨਾਨਕ ਤੇਰੇ ਦਰਬਾਰ ਨੂੰ ਨਹੀਂ ਮੰਨਦੇ, ਉਹਨਾਂ ਦੇ ਘਰੇ ਤਾਂ ਮੇਰਾ ਪਲ ਪਲ ਲੱਖਾਂ ਮੌਤ ਵਰਗਾ ਲੰਘੂਗਾ। ਇਹ ਭਵ ਜਲ 'ਚ ਮੇਰੀ ਬੇੜੀ ਡੁੱਬ ਰਹੀ ਹੈ, ਇਹਨੂੰ ਜਰਾ ਪਾਰ ਕਿਨਾਰਾ ਦੇ। ਦੇਖਾਂ ਛੇਵੇਂ ਗੁਰੂ ਦੇ ਚਰਨਾਂ 'ਚ ਬੀਬੀ ਸੂਰਤ ਦੀ ਅਰਦਾਸ ਹੈ। ਕਿਉਂ?
ਆਈ ਇੱਕ ਝਲਕ ਗਮਾਂ ਦੀ, ਹੋ ਗਈ ਉਦਾਸ ਜੀ। ਖੜਕੀ ਗਲ ਪੱਲੂ ਪਾ ਕੇ ਕਰਦੀ ਅਰਦਾਸ ਜੀ। ਹੋ ਗਏ ਗੁਲ ਦੀਪਕ ਦਿਲ ਦੇ, ਹੋ ਗਏ ਗੁਲ ਦੀਪਕ ਦਿਲ ਦੇ, ਜੋਤ ਜਗਾ ਦੇ ਤੂੰ, ਬੇੜੀ ਭਵ ਸਿੰਧ ਚੋਂ ਮੇਰੀ ਪਾਰ ਲੰਘਾ ਦੇ ਤੂੰ, ਬੇੜੀ ਭਵ ਸਿੰਧ ਚੋਂ ਮੇਰੀ। ਬਾਬਲ ਦੀ ਕੀਤੀ ਹੋਈ, ਸਤਿਗੁਰ ਨਾ ਮੋੜ ਸਕਾ। ਮਨਮੁਖ ਨਾਲ ਮੱਥਾ ਲਾ ਗਿਆ, ਮੈਂ ਨਾ ਦਿਲ ਤੋੜ ਸਕਾ। ਕਰਮਾਂ ਦੀ ਉਲਝੀ ਕਹਾਣੀ, ਕਰਮਾਂ ਦੀ ਉਲਝੀ ਕਹਾਣੀ, ਬੇੜੀ ਸੁਲਝਾ ਦੇ ਤੂੰ, ਬੇੜੀ ਭਵ ਸਿੰਧ ਚੋਂ ਮੇਰੀ ਪਾਰ ਲੰਘਾ ਦੇ ਤੂੰ, ਬੇੜੀ ਭਵ ਸਿੰਧ ਚੋਂ ਮੇਰੀ। ਵੱਢ ਵੱਢ ਕੇ ਖਾਵੇ ਡੋਲਾ, ਕਿਸ ਵਿਧ ਚੜ੍ਹ ਜਾਵਾਂ ਮੈਂ। ਸ਼ਗਨਾਂ ਦੇ ਬਸਤਰ ਜੇਵਰ, ਕੈਸੇ ਸਜਾਵਾਂ ਮੈਂ। ਮੀਰਾ ਜਿਉਂ ਜ਼ਹਿਰ ਪਿਆਲਾ, ਮੀਰਾ ਜਿਉਂ ਜ਼ਹਿਰ ਪਿਆਲਾ, ਅੰਮ੍ਰਿਤ ਬਣਾ ਦੇ ਤੂੰ, ਬੇੜੀ ਭਵ ਸਿੰਧ ਚੋਂ ਮੇਰੀ ਪਾਰ ਲੰਘਾ ਦੇ ਤੂੰ, ਬੇੜੀ ਭਵ ਸਿੰਧ ਚੋਂ ਮੇਰੀ। ਬਾਬਲ ਦੀ ਕੀਤੀ ਸੇਵਾ, ਕਰ ਲੋ ਮਨਜ਼ੂਰ ਜੀ। ਸੇਵਕ ਦੇ ਪਰਦੇ ਕੱਢਣੇ, ਤੁਹਾਡਾ ਦਸਤੂਰ ਜੀ। ਚੰਦਰੀ ਦੇ ਲੇਖ ਬਦਲ ਕੇ, ਚੰਦਰੀ ਦੇ ਲੇਖ ਬਦਲ ਕੇ, ਬੇੜੀ ਬਣਾ ਦੇ ਤੂੰ, ਬੇੜੀ ਭਵ ਸਿੰਧ ਚੋਂ ਬਾਬਾ ਪਾਰ ਲੰਘਾ ਦੇ ਤੂੰ, ਬੇੜੀ ਭਵ ਸਿੰਧ ਚੋਂ ਮੇਰੀ।
ਜਿਹਦੇ ਘਰ ਤੋਰਨ ਮੈਨੂੰ ਸੇਵਕ ਸੁਲਤਾਨ ਦੇ, ਭੂਤਾਂ ਨੂੰ ਪੂਜਣ ਜਿਹੜੇ ਰੱਬ ਨੂੰ ਕੀ ਜਾਣਦੇ। ਖੋਲੋ ਦਿਵ ਨੇਤਰ ਇਹਦੇ, ਖੋਲੋ ਦਿਵ ਨੇਤਰ ਇਹਦੇ, ਅੰਜਨ ਅੱਖ ਪਾਵੇ ਤੂੰ, ਬੇੜੀ ਭਵ ਸਿੰਧ ਚੋਂ ਮੇਰੀ ਪਾਰ ਲੰਘਾਵੇ ਤੂੰ, ਬੇੜੀ ਭਵ ਸਿੰਧ ਚੋਂ ਮੇਰੀ।
ਰਾਕਸ਼ ਦੀ ਕਿਰਿਆ ਅੰਦਰ ਫਰਿਸ਼ਤੇ ਬਹਿ ਸਕਦੇ ਨਾ, ਮਨਮੁਖ ਦੀ ਕੀਤੀ ਹੋਈ ਗੁਰਮੁਖ ਸਹਿ ਸਕਦੇ ਨਾ। ਮੂਰਖ ਖਲ ਚਤਰ ਬੜਾ ਤੇ ਇਹਨਾਂ ਸਮਝਾਵੇ ਤੂੰ, ਬੇੜੀ ਭਵ ਸਿੰਧ ਚੋਂ ਮੇਰੀ ਪਾਰ ਲੰਘਾਵੇ ਤੂੰ, ਬੇੜੀ ਭਵ ਸਿੰਧ ਚੋਂ ਮੇਰੀ।
ਮੈਂ ਤਾਂ ਤੁਰ ਚੱਲੀ ਦਾਤਾ, ਤੇਰੇ ਹੱਥ ਡੋਰਾਂ ਨੇ, ਬਚਣਾ ਨੀ ਬਿਨਾਂ ਦੀਦ ਤੋਂ, ਚੰਨ ਨੂੰ ਚਕੋਰਾਂ ਨੇ। ਰਚ ਦੇ ਕੋਈ ਨਾ ਵਰਾਲਾ, ਰਚ ਦੇ ਕੋਈ ਨਾ ਵਰਾਲਾ, ਅੱਗੇ ਰਾਹ ਪਾਵੇ ਤੂੰ, ਬੇੜੀ ਭਵ ਸਿੰਧ ਚੋਂ ਮੇਰੀ ਪਾਰ ਲੰਘਾਵੇ ਤੂੰ, ਬੇੜੀ ਭਵ ਸਿੰਧ ਚੋਂ ਮੇਰੀ।
ਲਓ ਮੈਂ ਬੇਨਤੀ ਤੁਹਾਡੇ ਚਰਨਾਂ 'ਚ ਕਰਾਂ, ਜਿੱਥੇ ਐਨ ਜੂਹ ਪੈਂਦੀ ਸੀ ਪਿੰਡ ਵੱਡੇ ਘਰ ਦੀ, ਉੱਥੇ ਇੱਕ ਬਹੁਤ ਵੱਡਾ ਦਰਖਤ ਸੀ ਬੋਹੜ ਦਾ, ਇੱਕ ਜੰਡ ਵੀ ਸੀ। ਅੱਜ ਤਾਂ ਉੱਥੇ ਬਹੁਤ ਵੱਡਾ ਸਥਾਨ ਬਣਿਆ ਛੇਵੇਂ ਗੁਰਾਂ ਦਾ। ਉੱਥੇ ਜਾ ਕੇ ਛੇਵੇਂ ਗੁਰੂ ਕਹਿੰਦੇ ਵੀ ਇੱਥੇ ਦੀਵਾਨ ਸਜੂ। ਤਖਤ ਸਜ ਗਿਆ, ਬਿੰਦ ਵਿਛਾਇਮਾਨ, ਲਾਗੇ ਵਿਛਾਈਆਂ ਵਿਛ ਗਈਆਂ, ਸੰਗਤ ਬਹਿ ਗਈ, ਕੀਰਤਨ ਸ਼ੁਰੂ ਹੋ ਗਿਆ। ਉਧਰ ਡੋਲੇ ਦੀ ਤਿਆਰੀ ਹੋ ਰਹੀ ਸੀ, ਬੀਬੀ ਸੂਰਤੀ ਦੀ ਅਰਦਾਸ ਹੋ ਗਈ, ਚੱਲ ਰਹੀ ਹੈ ਅੰਦਰੋਂ। ਉਹ ਜਿਹੜੀ ਅਰਦਾਸ ਹੈ ਨਾ, ਉਹ ਕੋਈ ਵਿਖਾਵੇ ਦੀ ਨਹੀਂ ਅਰਦਾਸ, ਉਹ ਤਾਂ ਬੁੱਲ੍ਹ ਵੀ ਨਹੀਂ ਹਿੱਲਦੇ, ਜੀਭ ਨਹੀਂ ਹਿੱਲਦੀ, ਬੁੱਲ੍ਹ ਵੀ ਨਹੀਂ ਫਰਕਦੇ, ਜਿਹੜੀ ਉਹ ਅਰਦਾਸ ਹੈ, ਉਹ ਤਾਂ ਅੰਦਰੋਂ ਹੁੰਦੀ ਹੈ। ਪਲ ਪਲ ਚ ਵਿਜੋਗ ਦੀ ਅਰਦਾਸ, ਨਾਲੇ ਕਹਿੰਦੀ ਹੈ, ਮੈਂ ਤਾਂ ਵਗ ਚੱਲੀ ਸਤਿਗੁਰ, ਉਹ ਤੇਰੇ ਹੱਥ ਡੋਰਾਂ ਨੇ, ਬਚਣਾ ਨੀ ਬਿਨਾਂ ਦੀਦ ਤੋਂ, ਜੀ ਨੂਰੀ ਚਕੋਰਾਂ ਨੇ, ਛੇਵੇਂ ਗੁਰ ਦਰਸ਼ਨ ਦੇ ਦੇ। ਅੱਗੇ ਡੋਲਾ ਜਦੋਂ ਚੱਲਦਾ ਹੁੰਦਾ ਨਾ, ਡੋਲਾ ਪਹਿਲਾਂ ਤਿਆਰ ਕਰਕੇ ਕੁਹਾਰਾਂ ਤੋਂ ਤੋਰ ਦਿੰਦੇ। ਚਾਰ ਬੰਦੇ ਹੁੰਦੇ ਕੁਹਾਰ ਡੋਲਾ ਲਿਜਾਣ ਵਾਲੇ। ਦੋ ਜਣੇ ਡੋਲਾ ਚੱਕ ਲੈਂਦੇ, ਦੋ ਨਾਲ ਤੁਰ ਜਾਂਦੇ, ਜਦੋਂ ਉਹ ਥੱਕ ਜਾਂਦੇ ਉਹ ਫੜ ਲੈਂਦੇ, ਐ ਬੀਬੀ ਨੂੰ ਮੋਢੇ ਤੇ ਚੱਕ ਕੇ ਕੁਹਾਰ ਲੈ ਜਾਂਦੇ।
ਉਧਰੋਂ ਬਰਾਤੀ ਮਗਰੋਂ ਤੁਰਦੇ ਹੁੰਦੇ, ਕਿਉਂਕਿ ਬਰਾਤ ਉੱਠ ਘੋੜਿਆਂ ਤੇ, ਰਥ ਬੱਗੀਆਂ ਤੇ ਹੁੰਦੀ, ਉਹ ਪਿੱਛੋਂ ਨਾਲ ਰਲ ਜਾਂਦੇ, ਉਹਨਾਂ ਨੇ ਤੁਰ ਕੇ ਜਾਣਾ ਹੁੰਦਾ ਕੁਹਾਰਾਂ ਨੂੰ। ਉਹ ਕੁਹਾਰ ਹੈ ਡੋਲਾ ਜਦੋਂ ਚੱਲਿਆ ਚੱਕਣ ਵਾਲੀ ਬੀਬੀ ਦੀ ਅਰਦਾਸ। ਚਲੋ ਉਧਰ ਬਰਾਤੀ ਤਾਂ ਤਿਆਰੀ ਵਿਆਰੀ ਹੋ ਕੇ ਉਹਨਾਂ ਨੇ ਮਗਰੋਂ ਤੁਰਨਾ ਸੀ, ਕੁਹਾਰਾਂ ਨੇ ਡੋਲਾ ਚੱਕ ਲਿਆ, ਚੱਲ ਪਏ। ਜਦੋਂ ਬੀਬੀ ਸੂਰਤੀ ਦਾ ਡੋਲਾ ਐਨ ਥੋੜੀ ਬਾਟ ਤੇ, ਉਦੋਂ ਵੱਡੇ ਘਰ ਪਿੰਡ ਤੋਂ ਹਜੇ ਥੋੜੀ ਜਿਹੀ ਵਿੱਥ ਤੇ ਲੰਘਿਆ ਸੀ, ਕਿਉਂਕਿ ਦੂਰ ਹੀ ਆਉਣਾ ਸੀ। ਅੱਜ ਤਾਂ ਉੱਥੇ ਤੱਕ ਵੱਡਾ ਘਰ ਪਿੰਡ ਬਹੁਤ ਘੁੱਗ ਵਸ ਗਿਆ, ਉੱਥੇ ਐਨ ਪਿੰਡ ਦੇ ਵਿੱਚ ਆ ਗਿਆ ਸਥਾਨ, ਉਦੋਂ ਬਾਹਰ ਬਾਹਰ ਸੀ ਪਿੰਡ ਤੋਂ। ਲਓ ਮੈਂ ਬੇਨਤੀ ਕਰਾਂ, ਬੀਬੀ ਸੂਰਤੀ ਦਾ ਜਦੋਂ ਡੋਲਾ ਆਇਆ ਸੰਗਤ ਦੇ ਕੋਲ ਦੀ, ਛੇਵੇਂ ਗੁਰਾਂ ਦੇ ਸੇਵਕ, ਦੂਰ ਦੂਰੋਂ ਸੰਗਤ ਆ ਰਹੀ ਹੈ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੀਆਂ ਆਵਾਜ਼ਾਂ। ਬੀਬੀ ਸੂਰਤੀ ਕਹਿੰਦੀ ਹੈ ਕਿ ਮੇਰੀ ਬਰਾਤ ਵਾਲੇ ਤਾਂ ਨਹੀਂ ਆ ਗਏ? ਫਿਰ ਉਹ ਸੋਚਦੀ ਹੈ, ਮੇਰੀ ਬਰਾਤ ਵਾਲੇ ਤਾਂ ਧੰਨ ਭੂਤ, ਧੰਨ ਪ੍ਰੇਤ ਕਹਿੰਦੇ ਹੁੰਦੇ, ਇਹ ਧੰਨ ਗੁਰੂ ਨਾਨਕ ਵਾਲੇ ਤਾਂ ਹੈ ਹੀ ਨਹੀਂ ਲੋਕ, ਇਹ ਤਾਂ ਕੋਈ ਹੋਰ ਨੇ। ਕਹਿੰਦੀ ਉਹਨੇ ਜਦੋਂ ਇਹ ਡੋਲੇ ਦਾ ਪੱਲਾ ਚੱਕਿਆ ਨਾ ਬੀਬੀ ਨੇ, ਅੱਗੇ ਬਹੁਤ ਪਰਦੇ 'ਚ ਜਾਂਦੀਆਂ ਹੁੰਦੀਆਂ ਬੀਬੀਆਂ, ਹਿੰਮਤ ਕਰਕੇ ਪੱਲਾ ਚੱਕਿਆ, ਧੰਨ ਗੁਰੂ ਨਾਨਕ ਕਹਿੰਦੇ ਨੇ, ਸ਼ਾਇਦ ਮੇਰੀ ਅਰਦਾਸ ਸੁਣ ਲਈ ਹੋਵੇ ਗੁਰੂ ਨਾਨਕ ਨੇ। ਜਦੋਂ ਪੱਲਾ ਚੱਕਿਆ, ਦਰਸ਼ਨ ਹੋ ਗਏ, ਦੂਰ ਦੀਵਾਨ ਸਜਿਆ, ਛੇਵੇਂ ਗੁਰੂ ਬੈਠੇ ਨੇ, ਸੰਗਤ ਜਾ ਰਹੀ ਹੈ, ਖੁਸ਼ ਹੋ ਗਿਆ ਮਨ, ਮਹਾਰਾਜ ਨੇ ਮੇਰੀ ਅਰਦਾਸ ਸੁਣ ਲਈ। ਬੀਬੀ ਸੂਰਤੀ ਕਹਿੰਦੀ, ਉਹ ਜਿਹੜੇ ਕੁਹਾਰ ਜਾ ਰਹੇ ਸੀ ਨਾ, ਉਹਨਾਂ ਨੂੰ ਉਹ ਕਹਿੰਦੀ, ਵੀਰੋ, 2 ਮਿੰਟ ਡੋਲਾ ਰੋਕੋਗੇ? ਉਹ ਕਹਿੰਦੇ, ਬੀਬੀ, ਡੋਲਾ ਕਿਉਂ ਰੋਕਾਂਗੇ? ਸਾਨੂੰ ਹੁਕਮ ਹੈ ਇੱਥੇ 10 ਮੀਲ ਦੇ ਅਸੀਂ ਰੁਕਣਾ, ਉੱਥੇ ਟਿਕਾਣਾ ਹੈ, ਉੱਥੇ ਬਰਾਤੀ ਆਉਣਗੇ, ਨਹੀਂ ਤਾਂ ਪਿੱਛੋਂ ਆ ਜਾਣਗੇ, ਡੋਲਾ ਕਿਵੇਂ ਰੋਕਣਾ, ਕੀ ਗੱਲ, ਕੋਈ ਦੁੱਖ ਤਕਲੀਫ? ਉਹ ਕਹਿੰਦੀ, ਕੋਈ ਦੁੱਖ ਨਹੀਂ ਹੈ, ਖੁਸ਼ੀ ਹੈ ਮੈਨੂੰ ਤਾਂ, ਮੇਰਾ ਡੋਲਾ ਰੋਕ ਦਿਓ। ਕੀ ਗੱਲ? ਆਹ ਦੇਖੋ, ਕਹਿੰਦੀ, ਛੇਵੇਂ ਗੁਰੂ ਬੈਠੇ ਮੀਰੀ ਪੀਰੀ ਵਾਲੇ, 2 ਮਿੰਟ ਡੋਲਾ ਰੋਕੋ, ਮੈਂ ਛੇਵੇਂ ਗੁਰੂ ਦੇ ਦਰਸ਼ਨ ਕਰ ਲਾਂ। ਉਹ ਕੁਹਾਰ ਸੀ ਜਿਹੜੇ, ਜਿਹੜਾ ਰੱਬ ਦਾ ਬੰਦਗੀ ਹੈ ਨਾ, ਇੱਕ ਗੱਲ ਗੁਰਮੁਖ ਇੱਥੇ ਤੱਕ ਲਿਓ, ਇੱਕ ਤਾਂ ਰੱਬ ਦੇ ਨੇੜੇ ਮਾਇਆ ਧਾਰੀ ਨਹੀਂ, ਜਿਹਦੇ ਕੋਲ ਬਹੁਤੀ ਮਾਇਆ ਨਾ, ਉਹ ਰੱਬ ਦੇ ਨੇੜੇ ਨਹੀਂ ਹੋ ਸਕਦਾ। ਗੁਰੂ ਗ੍ਰੰਥ ਸਾਹਿਬ ਕਹਿੰਦੇ, ਇੱਕ ਰੱਬ ਦੇ ਨੇੜੇ ਉਹ ਨਹੀਂ ਹੋ ਸਕਦਾ ਜਿਹੜਾ ਹੱਥ ਦੀ ਗਰੀਬੀ ਹੈ, ਕਿਉਂਕਿ ਉਹ ਤਾਂ ਵਿਚਾਰਾ ਉਲਝਿਆ ਰਹਿੰਦਾ, ਗਰੀਬ ਬੰਦਾ ਬਸ ਪੈਸੇ ਦੀ ਖਾਤਰ ਬਾਲ ਬੱਚਾ ਪਾਲਣਾ ਹੁੰਦਾ, ਦਿਨ ਕੋਲ ਰਾਤ, ਉਹਨੂੰ ਕੋਲ ਸਮਾਂ ਹੀ ਨਹੀਂ ਹੁੰਦਾ ਵੀ ਮੈਂ ਗੁਰੂ ਘਰ ਚਲਿਆ ਜਾਵਾਂ, ਮੱਥਾ ਟੇਕਣਾ, ਕੋਈ ਸੇਵਾ ਕਰਨਾ। ਹਾਂ, ਕੋਈ ਭਾਖਾਂ ਵਾਲਾ ਕਰਦੇ ਵੀ ਨੇ, ਪਰ ਕੋਈ ਵਿਰਲਾ ਵਿਰਲਾ। ਉਹ ਜਿਹੜੇ ਵਿਚਾਰੇ ਗਰੀਬ ਡੋਲਾ ਚੱਕਣ ਵਾਲੇ ਕੁਹਾਰ ਸੀ, ਉਹ ਕਹਿੰਦੇ, ਬੀਬੀ, ਡੋਲਾ ਰੋਕਦੀ, ਉਹ ਮੇਲੇ ਵਿੱਚ ਜਾਣ ਨੂੰ ਕਹਿੰਦੀ, ਉਹਨਾਂ ਨੂੰ ਕੀ ਪਤਾ ਛੇਵੇਂ ਗੁਰਾਂ ਦਾ ਦਰਬਾਰ ਹੈ। ਕਮਲੀ ਹੋਈ ਹੈ ਤੂੰ, ਕਹੇ ਜਿਹੀ ਬੀਬੀ, ਅਸੀਂ ਤਾਂ 50 ਬੀਬੀਆਂ ਦੇ ਡੋਲੇ ਲੈ ਗਏ, ਕੋਈ ਐ ਆਪਣਾ ਹੱਥ ਵੀ ਨਹੀਂ ਬਾਹਰ ਕੱਢਦੀਆਂ, ਉਂਗਲੀ ਨਹੀਂ ਦਿਖਾਉਂਦੀਆਂ, ਕੋਈ ਪਾਣੀ ਧਾਣੀ ਵੀ ਅਸੀਂ ਪੁੱਛਦੇ ਹਾਂ, ਬੱਚੀ ਕੋਈ ਪੀਣੇ, ਤੂੰ ਕਹਿੰਦੀ ਹੈ ਡੋਲਾ ਰੋਕ ਦਿਓ, ਹਜੇ ਬਰਾਤੀ ਆਏ ਨਹੀਂ, ਤੇਰਾ ਡੋਲਾ ਰੋਕ ਦਈਏ, ਤੂੰ ਉੱਥੇ ਚਲੀ ਜਾਵੀਂ, ਭਲਾ ਸਾਨੂੰ ਕੌਣ ਕਹੂਗਾ ਚੰਗਾ, ਅਸੀਂ ਨਹੀਂ ਡੋਲਾ ਰੋਕਣਾ ਤੇਰਾ।
ਉਹ ਕਹਿੰਦੀ, ਤੁਸੀਂ ਕਿਉਂ ਨਹੀਂ ਰੋਕਣਾ? ਕਹਿੰਦੇ, ਸਾਡੀ ਮਜਬੂਰੀ ਮਰ ਜੂਗੀ, 5 ਰੁਪਏ ਲੈਣੇ ਆ ਤੇਰੇ ਡੋਲਾ ਲਿਜਾਣ ਦੇ। ਬਹੁਤ ਕੀਮਤ ਹੁੰਦੀ ਉਦੋਂ 5 ਰੁਪਏ। ਬੀਬੀ ਸੂਰਤੀ ਦੇ ਹੱਥ 'ਚ ਸੋਨੇ ਦੇ ਕੰਗਣ ਪਹਿਨੇ ਸੀ। ਉਦੋਂ 100 ਰੁਪਏ ਦੇ ਉਹਦੇ ਬਾਬਲ ਨੇ ਬਣਾਏ। ਗੁਰਮੁਖੋ, ਉਹਦੀ ਕਿੱਡੀ ਅਵਸਥਾ ਹੋਊਗੀ। ਅਸੀਂ ਦੌਲਤ ਦੀ ਖਾਤਰ, ਹੋ ਸਕਦਾ ਥੋੜੀ ਬਹੁਤੀ ਮਾਇਆ ਖਾਤਰ ਅਸੀਂ ਰੱਬ ਨੂੰ ਵੀ ਛੱਡ ਕੇ ਧਰਮ ਤੱਕ ਤਬਦੀਲ ਕਰਨ ਤੁਰੇ ਜਾ ਰਹੇ ਹਾਂ। ਅੱਜ ਸਮਾਂ ਕੁਛ ਹੋਰ ਹੈ। ਕਿਹੋ ਜਿਹੀ ਸਿੱਖ ਹੋਊਗੀ ਬੀਬੀ ਸੂਰਤੀ, ਗੁਰੂ ਦੀ ਖਾਤਰ ਕਹਿੰਦੀ, ਵੀਰੋ, ਆਹ 100 ਰੁਪਏ ਦੇ ਦੇ, ਤੁਹਾਨੂੰ ਤਾਂ 5 ਮਿੰਟ ਦੇ ਤਾਂ 20 ਗੁਣਾ ਜ਼ਿਆਦਾ ਕੀਮਤ ਹੈ, ਪਰ ਜੇ 2 ਮਿੰਟ ਮੇਰਾ ਡੋਲਾ ਰੋਕ ਦਿਓ, ਮੈਂ ਆਪਣੇ ਸ਼ਹਿਨਸ਼ਾਹ ਦੇ ਕਰ ਲਾਂ ਦਰਸ਼ਨ। ਜੇ ਉਹਦੇ ਦਰਸ਼ਨ ਅੱਜ ਨਾ ਕੀਤੇ, ਸਮਾਂ ਲੰਘ ਗਿਆ, ਮੈਂ ਬਰਬਾਦ ਹੋ ਜਾਊਂਗੀ। ਇੱਕ ਪਿਆਰ ਵਿੱਚ ਆ ਕੇ ਕੁਹਾਰਾਂ ਨੂੰ ਦੇਖਾਂ ਭਲਾ ਬੇਨਤੀ ਕਰਦੀ ਹੈ, ਇੱਥੇ ਰੋਕੋ ਵੇ ਕੁਹਾਰੋ ਵੀਰੋ ਡੋਲਾ, ਮੈਂ ਜਾਣਾ ਵਿੱਚ ਸਤਸੰਗ।
ਮਿੱਠੀ ਮਿੱਠੀ ਧੁਨ ਆਈ ਸਤ ਕਰਤਾਰ ਦੀ, ਧੰਨ ਗੁਰੂ ਧੰਨ ਬਾਣੀ ਜਾਵੇ ਸੀਨਾ ਠਾਰ ਦੀ। ਹੋ ਲਾਉਂਦੀ ਸੰਗਤ ਗੁਰੂ ਦੇ ਨਾਰੇ, ਹੁੰਦੇ ਪਏ ਰੰਗ ਰਾਗ ਨੇ ਬੀਬੀ ਡੋਲੇ ਵਿੱਚ ਸੁਰਤੀ ਵਿਚਾਰੇ, ਅੱਜ ਤੇਰੇ ਜਾਗੇ ਭਾਗ ਨੇ।
ਡੋਲੇ ਦਾ ਉਠਾ ਕੇ ਪੱਲਾ ਕੀਤੇ ਜਾ ਦੀਦਾਰੇ ਨੇ, ਸੰਗਤਾਂ ਦੇ ਵਿੱਚੋਂ ਆਉਂਦੇ ਨੂਰ ਦੇ ਨਜ਼ਾਰੇ ਨੇ। ਕਿਤੇ ਦਿਸੇ ਨਾ ਬਰਾਤੀਆਂ ਦਾ ਟੋਲਾ, ਖੇਲ ਲੈ ਕੇ ਕਿਹੜੇ ਢੰਗ ਦੇ ਤੁਸੀਂ ਰੋਕ ਦੋ ਕਹਾਰੋ ਮੇਰਾ ਡੋਲਾ, ਮੈਂ ਜਾਣਾ ਵਿੱਚ ਸਤਸੰਗ ਦੇ।
ਗੁਰੂ ਨਾਨਕ ਦਾ ਨੂਰੀ ਲੱਗਾ ਦਰਬਾਰ ਸੀ, ਛੇਵੇਂ ਪਾਤਸ਼ਾਹ ਵੀ ਬੈਠੀ ਸੱਚੀ ਸਰਕਾਰ ਸੀ। ਹੋ ਉੱਥੇ ਜੀਵ ਪੁੱਜੇ ਕਰਮਾਂ ਵਾਲਾ, ਜਿਸ ਦੇ ਸਿਤਾਰਾ ਲੇਖ ਮੇ। ਮੇਰਾ ਜੀਵਨ ਇਹ ਜ਼ਹਿਰ ਪਿਆਲਾ, ਗੁਰੂ ਤੋਂ ਲਿਖਾਊਂ ਲੇਖ ਮੈਂ।
ਹੱਸਦੇ ਹੀ ਜਾਣੇ ਜਿੱਥੋਂ ਰੋਕ ਆਉਂਦੇ ਨੇ, ਕਾਵੇ ਨੇ ਕਿਨਾਰੇ ਗੁਰੂ ਭਵ ਸਿੰਧ ਬੇੜੇ ਨੇ। ਮੇਰਾ ਬਣ ਜਾਵੇ ਗੁਰੂ ਦੇ ਵਿਚੋਲਾ, ਫੁਰਨੇ ਦਿਲੀ ਤਰੰਗ ਦੇ ਤੁਸੀਂ ਰੋਕ ਦੋ ਕਹਾਰੋ ਮੇਰਾ ਡੋਲਾ, ਮੈਂ ਜਾਣਾ ਵਿੱਚ ਸਤਸੰਗ ਦੇ।
ਨੇੜੇ ਦੀ ਜੇ ਲੰਘ ਜਾਵਾਂ, ਮੇਰਾ ਹੱਥ ਆਉਣਾ ਨੀ, ਫੇਰ ਤਾਂ ਕਿਸੇ ਨੇ ਮੇਲ ਗੁਰੂ ਦਾ ਕਰਾਉਣਾ ਨੀ। ਹੋ ਪੈ ਜੂ ਚੱਕਰ 84 ਵਾਲਾ ਗੇੜਾ, ਲੱਭਣਾ ਮੁਕੱਦਰ ਨਾ, ਆਪੇ ਕਰੂ ਸਪੜੀ ਮਾਨ ਮੇਰਾ, ਜੋਗੀਏ ਹਿੰਮਤ ਹਾਰ ਨਾ।
ਸਾਰਿਆਂ ਦੁੱਖਾਂ ਦੀ ਦਾਰੂ ਇੱਕ ਗੁਰਬਾਣੀ ਐ, ਹੋਰ ਤੂੰ ਨਿਮਾਣਿਆਂ ਦੀ ਪਾਣੀ ਚਮਵਾਣੀ ਐ। ਮੇਰਾ ਰੰਗ ਦੇ ਬਸੰਤੀ ਚੋਲਾ, ਰੰਗ ਵਿੱਚ ਨੂਰੀ ਰੰਗ ਦੇ ਤੁਸੀਂ, ਰੋਕ ਦੋ ਕਹਾਰ ਮੇਰਾ ਡੋਲਾ, ਮੈਂ ਜਾਣਾ ਵਿੱਚ ਸਤਸੰਗ ਦੇ।
ਲੱਗੇ ਸੀ ਸ਼ਿੰਗਾਰ ਮਨ ਮੋਹਣੀ ਤਸਵੀਰ ਦੇ, ਭੀਲਣੀ ਦੁਆਰੇ ਜਾ ਕੇ ਪਹੁੰਚੀ ਰਘਬੀਰ ਦੇ। ਹੋ ਨੂਰੀ ਨੈਣਾਂ ਨਾਲ ਨਜ਼ਰ ਮਿਲਾ ਕੇ, ਚਰਨਾਂ ਤੇ ਜਾ ਕੇ ਬਹਿ ਗਈ, ਨਵੀਂ ਪਿਆਰ ਵਾਲੀ ਦੁਨੀਆ ਵਸਾ ਕੇ, ਸੰਗਤਾਂ 'ਚ ਜਾ ਕੇ ਬਹਿ ਗਈ।
ਓ ਇੰਦਰ ਕਵੇਲਾ, ਇੰਦਰ ਕਵੇਲ ਜੀ ਦੇ ਦੁਆਰੇ ਪਾਣੀ ਭਰਦੇ, ਬਾਗ ਮਾਤੇ ਵਿਸ਼ਨੂੰ ਵੀ ਜਾਚਕ ਨੇ ਦਰ ਦੇ, ਤੂੰ ਵੀ ਚੱਕ ਦੇ ਪਰਾਰਾ ਝੋਲਾ, ਇੱਥੋਂ ਸਾਰੇ ਖੈਰ ਮੰਗਦੇ ਤੁਸੀਂ, ਰੋਕ ਦੋ ਕਹਾਰੋ ਮੇਰਾ ਡੋਲਾ, ਜਾਣਾ ਵਿੱਚ ਸਤਸੰਗ ਦੇ, ਜਾਣਾ ਵਿੱਚ ਸਤਸੰਗ ਦੇ।
ਸੋ ਹੁਣ ਸਮੇਂ ਦੀ ਸਮਾਪਤੀ, ਇੱਥੋਂ ਹੀ ਆਪਾਂ ਪ੍ਰਸੰਗ ਅਗਲੀ ਸਟੇਜ ਤੇ ਫਿਰ ਜਿਵੇਂ ਸਮਾਂ ਮਿਲਿਆ ਕਿ ਬੀਬੀ ਸੂਰਤੀ ਦੀ ਰਜੋਈ ਦੇ ਕੀ ਰੰਗ ਲਿਆਉਣਾ। ਛੇਵੇਂ ਗੁਰੂ ਨੇ ਕਿਹੜੀਆਂ ਵੱਡੀਆਂ ਰਹਿਮਤਾਂ ਕਰ ਦੇਣੀਆਂ। ਰੱਬ ਨੂੰ ਪਾਉਣ ਖਾਤਰ ਹਿਰਦੇ ਦੀ ਪ੍ਰੇਮ ਦੀ ਡੋਰੀ ਪੱਕੀ ਹੋਣੀ ਚਾਹੀਦੀ। ਬਾਕੀ ਜਿੰਨਾ ਮਰਜ਼ੀ ਕੁਛ ਕਰ ਲਓ, ਖੈਰ ਵਿਅਰਥ ਤਾਂ ਨਹੀਂ ਜਾਂਦਾ, ਸੇਵਾਵਾਂ ਕੀਤੀਆਂ, ਸੇਵਾ ਕੀਤੀ, ਪਰ ਜਿਹੜੀ ਵੱਡੀ ਗੱਲ ਹੈ ਰੱਬ ਨੂੰ ਆਪਣੇ ਵੱਸ 'ਚ ਕਰ ਲੈਣਾ, ਇਹ ਇੱਕੋ ਹੀ ਇੱਕ ਵਸਤੂ ਹੈ। ਕਲਗੀ ਵਾਲੇ ਕਹਿੰਦੇ, ਸਾਚ ਕਹੂੰ ਸੁਣ ਲੇਹੁ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਆ। ਪ੍ਰੇਮ ਨਾਲ ਰੱਬ ਵਸ ਆਉਂਦਾ। ਮੈਂ ਸੰਗਤਾਂ ਦੇ ਸਤਿਕਾਰ ਨੰਬਰਦਾਰ ਸਾਹਿਬ ਹੋਰੀਂ, ਹੋਰ ਸਾਰੇ ਸਤਿਕਾਰਯੋਗ ਸੱਜਣਾਂ ਵੱਲੋਂ ਬਹੁਤ ਸਾਰਾ ਪਿਆਰ ਸਤਿਕਾਰ, ਹਿਰਦੇ ਤੋਂ ਧੰਨਵਾਦ। ਆਓ ਅਗਲਾ ਪ੍ਰੋਗਰਾਮ ਸਰਦਾਰ ਕਰਮਜੀਤ ਸਿੰਘ ਜੀ ਸਾਂਝਾ ਕਰਨਗੇ। ਭੁੱਲਾਂ ਦੀ ਦਿਓ ਮਾਫੀ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।